ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਸ਼੍ਰੀ ਹਰਚਰਨ ਸਿੰਘ ਭੁੱਲਰ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ SSP ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅੰਸਰਾਂ ਨੂੰ ਨਤ ਪਾਉਣ ਦੇ ਸਬੰਧ ਦੇ ਵਿੱਚ ਚਲਾਈ ਗਈ ਮੁਹਿੰਮ ਨੂੰ ਲੈ ਕੇ ਇੱਕ ਅਸੀਂ ਜਿਹੜਾ ਤਲਵੰਡੀ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਹੈਗਾ ਇਹਦਾ ਇਸ ਤਰ੍ਹਾਂ ਹੈਗਾ ਇਹ ਮਿਤੀ 19 12 21 ਨੂੰ ਚਸਵਿੰਦਰ ਸਿੰਘ ਨੇ ਇੱਕ ਜਿਹੜੇ ਹੈਗੀ ਹੈ ਇਹਦੇ ਭੇਟੇ ਦੀ ਜਿਹੜੀ ਹੈਗੀ ਹੈ ਜਕਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਤ ਹੋਈ ਸੀਗੀ ਰਾਤ ਸਮੇਂ ਇਹ ਬਹਿਮਨ ਜਸਾ ਸਿੰਘ ਵਾਲੇ ਪਿੰਡ ਉੱਥੇ ਜਿਹੜਾ ਇਹਦਾ ਮੋਟਰਸਾਈਕਲ ਜਿਹੜਾ ਹੈਗਾ ਤੇ ਇਹਦੀ ਡੈਡ ਬੋਡੀ ਉੱਥੋਂ ਮੌਕੇ ਤੋਂ ਮਿਲੀ ਸੀਗੀ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ 174 ਦੀ ਕਾਰਵਾਈ ਕਰਦੇ ਹੋਏ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਆ ਉਦੋਂ ਮਤਲਬ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਸੀ 174 ਦੀ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਸਵਿੰਦਰ ਸਿੰਘ ਨੇ ਕੁਝ ਸਮੇਂ ਬਾਅਦ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਵੀ ਜਿਹੜੀ ਉਹਦੇ ਲੜਕੇ ਦੀ ਮੌਤ ਜਿਹੜੀ ਹੈਗੀ ਆ ਉਹ ਸ਼ੱਕੀ ਹੈ ਉਦੋਂ ਹਾਲ ਦਾ ਸਮੰਨਾ ਗਿਆ ਜੀ ਪਰ ਉਦੋਂ 174 ਦੀ ਕਾਰਵਾਈ ਕੀਤੀ ਸੀਗੀ ਵੀ ਜਿਹੋ ਜਿਹੜਾ ਹੈਗਾ ਮੌਕਾ ਹੋਊਗਾ ਜਾਂ ਜਿਸ ਤਰ੍ਹਾਂ ਦੇ ਬਿਆਨ ਹੋਣਗੇ ਕਿਉਂਕਿ ਉਦੋਂ ਹਾਲ ਦੀ ਘੜੀ ਉਹਨਾਂ ਨੇ ਕੋਈ ਬਿਆਨ ਨਹੀਂ ਸੀ ਲਖਾਇਆ ਇਹ ਵਜਿ ਤੇ ਉਹਦੇ ਤੇ ਫਿਰ ਜਿਹੜਾ ਹੈਗਾ ਉਹਨੇ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਜਿਹਦੇ ਤੇ ਸੀਨੀਅਰ ਅਫਸਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ 39 ਮਿਤੀ 4/3/22 ਅੰਡਰ ਸੈਕਸ਼ਨ 304ਏ 279 ਆਈਪੀਸੀ ਜਿਹੜਾ ਹੈਗਾ ਅਨ ਨਾਮਾਲੂਮ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹ ਜਿਹੜਾ ਮਰਨ ਵਾਲੇ ਦੇ ਪਿਤਾ ਦੀ ਜਿਹੜੀ ਹੈਗੀ ਹੈ ਫਿਰ ਨਹੀਂ ਤਸੱਲੀ ਹੋਈ ਹੈਗੀ ਉਹਨੇ ਜਿਹੜੀਆਂ ਹੈਗੀਆਂ ਉਹ ਦਰਖਾਸਤਾਂ ਦੇਣੀਆਂ ਜਾਰੀ ਰੱਖੀਆਂ ਤੇ ਜਿਹੜਾ ਕਹਿੰਦਾ ਸੀਗਾ ਵੀ ਮੇਰੇ ਬੇਟੇ ਦੀ ਮੌਤ ਜਿਹੜੀ ਹੈਗੀ ਹੈ ਸ਼ੱਕੀ ਹਲੰਤਾਂ ਚ ਹੋਈ ਹੈ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ ਤੇ ਮੈਨੂੰ ਵੀ ਵਾਰ-ਵਾਰ ਮਿਲਦਾ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਸੀਗਾ ਵੀ ਸਖਤੀ ਨਾਲ ਜਿਹੜਾ ਹੈਗਾ ਇਹਦੀ ਤਫ਼ਤੀਸ਼ ਕਰਦੇ ਹੋਏ ਜਿਹੜਾ ਹੈਗਾ ਮੁਖ ਅਫਸਰ ਸਾਹਿਬ ਨੂੰ ਵੀ ਕਿਹਾ ਸੀਗਾ ਮੈਡਮ ਸਰਬਜੀਤ ਕੌਰ ਨੂੰ ਵੇਦੀ ਤਫਤੀਸ਼ ਕਰਕੇ ਜਿਹੜੀ ਹੈਗੀ ਹੈ ਇਹ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਜਾਵੇ ਜਾਂ ਇਹਦੇ ਅਸਲੀ ਹਾਲਾਤਾਂ ਤੋਂ ਜਿਹੜਾ ਹੈਗਾ ਉਹ ਪਤਾ ਲਗਾਇਆ ਜਾਵੇ ਤੇ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇਨਸਪੈਕਟਰ ਸਰਵਜੀਤ ਕੌਰ ਅਤੇ ਇਹਨਾਂ ਦੀ ਸਾਰੀ ਟੀਮ ਨੇ ਤੇ ਤਲਵੰਡੀ ਪੁਲਿਸ ਨੇ ਜਿਹੜਾ ਹੈਗਾ ਇਹ ਇੱਕ ਬਲਾਈਂਡ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਤੇ ਹੁਣ ਇਹ ਇਹਦਾ ਜਿਹੜਾ ਮੇਨ ਦੋਸ਼ੀ ਹੈਗਾ ਜਿਨੇ ਇਹ ਮਰਡਰ ਕੀਤਾ ਸੀਗਾ ਉਹ ਲਖਵੀਰ ਸਿੰਘ ਉਰਫ ਲੱਖੀ ਸਿੰਘ ਉਰਫ ਲਖਵਿੰਦਰ ਸਿੰਘ ਸਨ ਆਫ ਜਗਜੀਤ ਸਿੰਘ ਜੱਗਾ ਬਹਿਮਨ ਜਸੇ ਦਾ ਇਹ ਰਹਿਣ ਵਾਲਾ ਹੈਗਾ ਤੇ ਇਹਨੇ ਜਿਹੜਾ ਹੈਗਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਕਰ ਲਈ ਗਈ ਹੈਗੀ ਹੈ ਤੇ ਇਹਨੇ ਜਿਹੜਾ ਹੈਗਾ ਆਪਣੇ ਮੁੱਢਲੇ ਬਿਆਨਾਂ ਦੇ ਮੁੱਢਲੀ ਪੁੱਛਗਿੱਛ ਤੇ ਮੰਨਿਆ ਹੈਗਾ ਵੀ ਇਹਨੇ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਤੇ ਕੁਝ ਵਿਅਕਤੀਆਂ ਦੇ ਕਹਿਣ ਤੇ ਕੀਤਾ ਤੇ ਉਹਨਾਂ ਦੇ ਬਾਰੇ ਜਿਹੜਾ ਹੈਗਾ ਹਾਲੇ ਪਤਾ ਕੀਤਾ ਜਾ ਰਿਹਾ ਹੈ ਇਹਦੇ ਇਹਦਾ ਰਿਮਾਂਡ ਲੈ ਕੇ ਜਿਹੜਾ ਹੈਗਾ ਅੱਗੇ ਤੋਂ ਉਹਨਾਂ ਬੰਦਿਆਂ ਬਾਰੇ ਵੀ ਪਤਾ ਕਰਕੇ ਤੇ ਉਹਨਾਂ ਬੰਦਿਆਂ ਨੂੰ ਵੀ ਸਲੱਖਾਂ ਤੇ ਮਗਰ ਜਿਹੜਾ ਹੈਗਾ ਧੱਕਿਆ ਜਾਵੇਗਾ ਕੀ ਕਾਰਨ ਸਰ ਮਰਡਰ ਦਾ ਕੰਮ ਕੀ ਹੋਇਆ ਇਹਦੇ ਚ ਮੁੱਢਲੀ ਤਫ਼ਤੀਸ਼ ਚ ਦੇਖੋ ਇਹ ਹਲੇ ਨੇ ਇਹੀ ਦੱਸਿਆ ਹੈਗਾ ਵੀ ਕੁਝ ਬੰਦਿਆਂ ਨੇ ਮਤਲਬ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਅਸੀਂ ਰਲ ਕੇ ਕੀਤਾ ਤੇ ਕਹਿ ਕੇ ਕਰਾਇਆ ਤੇ ਇਹਨੇ ਹਲੇ ਉਹ ਵਜ੍ਹਾ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹਲੇ ਤਫ਼ਤੀਸ਼ ਨੂੰ ਧਿਆਨ ਚ ਰੱਖਦੇ ਹੋਏ ਕਿਉਂਕਿ ਇਹਦੇ ਨਾਲ ਜਿਹੜਾ ਹੈ ਦੋਸ਼ੀਆਂ ਨੂੰ ਫਾਇਦਾ ਮਿਲ ਸਕਦਾ ਤੇ ਉਹ ਤੁਹਾਨੂੰ ਬਾਅਦ 'ਚ ਅਸੀਂ ਦੱਸਾਂਗੇ ਆਪਣਾ ਜਿਹੜਾ ਤਤ ਕਰ ਰਹੇ ਉਹ ਤਾਂ ਸਕਾਪਤੀ ਜਿਹਾ ਜਿਹੜਾ ਕਤਲ ਕੀਤਾ ਸੀਗਾ ਨਹੀਂ ਉਹ ਇਹਦਾ ਕੁਝ ਨਹੀਂ ਲੱਗਦਾ ਹੈਗਾ ਇਹ ਤਾਂ ਪਿੱਟਦੇ ਰਹਿਣ ਵਾਲਾ ਸੀਗਾ ਜਿਹੜਾ ਮੇਨ ਦੋਸ਼ੀ ਅਸੀਂ ਫੜਿਆ ਹੈਗਾ ਹਾਲੇ ਤੇ ਉਹ ਅੱਗੇ ਹਾਲੇ ਤਫ਼ਤੀਸ਼ ਹੈਗੀ ਹੈ ਉਹ ਤਫ਼ਤੀਸ਼ ਤੇ ਵਿੱਚ ਦੇਖਾਂਗੇ ਕੀ ਅੱਗੇ ਆਂਦਾ ਹੈਗਾ